ਫਰਰੇ ਜ਼ਰਰ ਕਰਨੀ ਵੀ ਬਣਦੀ ਆ ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਮੇਲੇ ਲੱਗਦੇ ਰਹੇ ਨੇ ਕਦਰੇ ਬਾਪਿਆਂ ਦੇ ਮੇਲੇ ਨਾਲ ਸਾਡੇ ਯੋਧਿਆਂ ਦੇ ਸੂਰਮਿਆਂ ਦੇ ਸ਼ਹੀਦਾਂ ਦੇ ਹੁਣ ਤੁਸੀਂ ਲੱਕ ਦੇਖੋ ਗੇਰ ਪ੍ਰਾਈਡ ਟੈਂਪੂਆਂ ਦਾ ਮੇਲਾ ਹਫਤਾਈ ਹੋਇਆ ਨੂੰ ਅੰਬਰ ਸਾਹ ਦੇ ਮੱਤਰਾਇਆ ਰਾਮਨੀ ਦੀ ਗੱਲ ਦੇਖੋ ਦੁਨੀਆਂ ਦਾ ਸਭ ਤੋਂ ਵੱਡਾ ਜਿਹੜਾ ਸਰਪੰਚ ਅਮਰੀਕਾ ਉਹਨੇ ਕਹਿੰਦਾ ਜੇ ਅਸੀਂ ਭਾਈ ਥਰਟ ਜੈਨਟਰ ਤੋਂ ਅਸੀਂ ਮਾਨਦਾਨ ਦੇਣੀ ਕਿਸੇ ਵੀ ਫੌਜ ਤੇ ਕਿਸੇ ਤੇ ਪੰਜਾਬ ਉਹ ਇੰਬਰ ਸਾਦੀ ਘਰ ਦੀ ਰੁੱਣਿਆ ਗਿਆ ਇਤਿਹਾਸ ਧਰਤੀ ਸਾਡੇ ਗੁਰੂਗ੍ਰਾਮ ਦੀ ਰਾਣੀ ਧਰਤੀ ਦੇ ਉੱਤੇ ਸਤਾਇਤ ਨੂੰ ਐਲਾਨ ਕਰ ਚੁੱਕੇ ਹਾਂ ਵੀ ਅਸੀਂ ਨੈਂਪੂਆਂ ਦਾ ਮੇਲਾ ਕਰਨ ਜਾ ਰਹੇ ਹਾਂ ਇਹ ਸਰਕਾਰ ਨੂੰ ਕਹਿੰਦਾ ਚਾਹੁੰਦੇ ਹਾਂ ਵੀ ਜਿਉ ਖੇਤ ਲਲਵਾ ਵਾਪਰਦੀਆਂ ਉਹ ਜ਼ਿੰਮੇਵਾਰ ਸਰਕਾਰ ਹੈ ਤੁਹਾਡਾ ਪ੍ਰਸ਼ਾਸਨ ਹੈ ਤੁਹਾਡੀ ਇਹ ਅਸੀਂ ਇੱਥੇ ਕਿਸੇ ਵੀ ਲਾਪਰਵਾਹੀ ਦੇ ਵਿੱਚ ਮੈਂ ਨਹੀਂ ਲੱਗਣਾ ਇਹਦਾ ਕਾਰਨ ਕੀ ਆ ਕਿਉਂ ਸਾਡੇ ਜਵਾਬ ਟੈਂਪੂਆਂ ਦੇ ਮੇਰੇ ਦੇਖਣ ਜਾਣਗੇ ਉਹਨਾਂ ਦਾ ਫੇਰ ਨਾ ਲੈਣ ਤੇ ਸਿਰ ਲੈਣਗੇ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਹੋ ਰਿਹਾ ਮੈਂ ਤੁਹਾਡੇ ਮੀਡੀਆ ਨੂੰ ਬੇਨਤੀ ਕਰਦਾ ਵੀ ਸਾਨੂੰ ਇਹਦੇ ਖਿਲਾਫ ਵੀ ਪਈ ਆਵਾਜ਼ ਉੱਠਾਉਣੀ ਚਾਹੀਦੀ ਆ ਮੰਨਦੇ ਆ ਸਦੀਆਂ ਤੋਂ ਲੈ ਕੇ ਕੰਮ ਚੱਲਿਆ ਹੀ ਹੁੰਦਾ ਜਿਉਂ ਬੰਦਾ ਦੁਨੀਆ ਸਾਜਿਏ ਚੱਲਿਆ ਪਿਆ ਹੋਂ ਪਰ ਜੇ ਤੁਸੀਂ ਭਾਈ ਕੋਈ ਇਹਦਾ ਪੁੱਤਾ ਪਹਿਲਾਂ ਕੰਮ ਕਰਨਾ ਬੁਖਸ਼ਣਗੇ ਕਰ ਦੋ ਦੁਨੀਆ ਕੰਮ ਜੇ ਇਹ ਨੂੰ ਬੇਲੇ ਲਾਉਣ ਲੱਗੇ ਆ ਸ਼ਰਿਆਮ ਦਰਕਾਰੇ ਮਾਰਨੇਮ ਸੜਕਾਂ ਦੇ ਆਗੇ ਵੀ ਹਾਂ ਤਾਂ ਪ੍ਰਾਈਵੇਟ ਟ੍ਰੇਡ ਦੇ ਪ੍ਰਾਈਵੇਟ ਟ੍ਰੇਡ ਬਣਾਵਨ ਨੂੰ ਸੀਟੇ ਮੋਦ ਮਿਲਾਂ ਕਰਾਦੀ। ਸੋ ਇਹ ਇਹ ਗੱਲ ਦੇ ਉੱਤੇ ਸਾਡੇ ਲੋਕਾਂ ਨੂੰ ਬਲੋਕ ਕਰਨਾ ਕਿ ਇਹ ਦੇਖੋ ਇਹ ਅਸਰ ਬਾਹਰੇ ਲੋਕ ਸਵਾਰ ਕਰਦੇ ਆ। ਪਰ ਸੋਨ ਨੂੰ ਕੀ ਆ ਇਹਨਾਂ ਦੀ ਜ਼ਿੰਦਗੀਆਂ ਦਿੱਤੀ ਜ਼ਿੰਦਗੀ ਆ ਜੋ ਮਰਜ਼ੀ ਕਰੇ। ਦਿੱਜੀ ਜਿੰਦਗੀ ਨਹੀਂ ਮਤਲਬ ਕਿ ਗਾਵੇਂ ਮੈਂ ਨਗਾ ਹੋ ਕੇ ਖੜਦੇ ਹਾਂ ਜਿਵੇਂ ਮੇਰੀ ਦਿੱਤੀ ਜਿੰਦਗੀ। ਉਸ ਸਮਾਜ ਉਸ ਸਭਿਆਤਾਵਾਂ ਦੀਆਂ ਜਿਹੜੀਆਂ ਆਪੀਆਂ ਮਾਨਵਿਆ ਦਾ ਹੁੰਦੀਆਂ ਨੇ ਕਾਇਦੇ ਕੂਮ ਹੁੰਦੇ ਨੇ। ਇਹੀ ਹੁੰਦਾ ਸੋ ਇਸ ਕਰਕੇ ਇਹਨਾਂ ਤੋਂ ਮੈਂ ਗੱਲ ਇਹੀ ਮੈਂ ਵਾਰ-ਵਾਰ ਦੱਸਾਉਣਾ ਵੀ ਇਹਨਾਂ ਨੂੰ ਤੁਸੀਂ ਪਿੱਛੇ ਦੇਖਿਆ ਹੋਣਾ ਅੱਜ ਦਾ ਲਾਪਟਪ ਹੋਈਆ ਉਲਮਕ ਦੇ ਵਿੱਚ ਵੀ ਇਹਨਾਂ ਨੂੰ ਦਿਲ ਖੋਲ੍ਹ ਸਾਰਾ ਮਿਲ ਲਾਪਟਪ ਦੀ ਹੋਈ ਨਾ ਦੁਹਾਈ ਇਹਨੂੰ ਕਮੋਲ ਕੇ ਮੈਂ ਕੀਤਾ ਜਾ ਰਿਹਾ ਇਹਨਾਂ ਨੂੰ ਕਾਲਜਾਂ ਦੇ ਵਿੱਚ ਮੁੱਖ ਮਹਿਮਾਨ ਬੁਲਾ ਕੇ ਸਨਮਾਨ ਕੀਤਾ ਜਾ ਰਿਹਾ ਹੁਣ ਮੇਜੇ ਹੁਣ ਸ਼ੁਰੂ ਹੋਊਗਾ ਤਾਂ ਸਾਡੀਆਂ ਮਸਲਾ ਦਾ ਫਿਰ ਨਹੀਂ ਖਤਮ ਹੋਗੇ ਨਾ ਦੁਹਾਈ ਸਰਦੀਆਂ ਅਸਲਾ ਹਰਿਸ਼ਿੰਗ ਨਲਵੇ ਵਰਗੇ ਨਹੀਂ ਪਰ ਬਣ ਨਹੀਂ ਗਿਆ ਪਾਪਾ ਬਰਦਾਸਨ 72 ਵਰਗੇ ਨਹੀਂ ਬਣ ਨਹੀਂ ਗਿਆ ਉਹ ਵਲਖਾਂ ਨੂੰ ਜੁੜਤਾ ਉਹ ਦਲੇਰ ਨਹੀਂ ਆਣਕੀਆਂ ਸਾਡੇ ਜਵਾਕਾਂ ਸਾਡੇ ਤਸਲਾਂ ਦੇ ਵਿੱਚ ਉਹ ਕਦੀ ਨਾ ਬੰਦੇ ਦੇ ਕਿ ਉਹ ਟੁਰੇ ਘਾਈਏ ਅੱਜ ਪਾਣੀ ਉੱਪਰ ਤੋਂ ਹੁੰਦਾ ਸ੍ਰੀ ਫੋਸਿਲ ਆਣ ਵੀ ਕਰਦੇ ਆ ਕਿ ਅਸੀਂ ਇਹ ਮੇਲੇ ਮੁਕੇ ਪੰਜਾਬ ਕਿੱਥੇ ਕਿਸੇ ਜ਼ਿਲ੍ਹੇ ਦੇ ਜਿਲ੍ਹਾ ਕਿਤੇ ਧਰਤੀ ਦੇ ਪੰਜਾਬ ਵਿੱਚ ਇਹ ਮੇਲੇ ਨਹੀਂ ਹੋਣ ਤੇ ਦੂਜਾ ਸਾਡਾ ਲਾਣੇ ਵੀ ਆ ਜਿੱਦ ਤੁਸੀਂ ਫੜਨਾ ਹੱਲੋ ਭਾਈ ਸਾਡੇ ਕੋਲ ਬਣ ਤੇ ਦੋ ਸਾਨੂੰ ਹੀ ਬਣ ਦੋ ਮੈਨੂੰ ਬਣ ਦੋ ਬਣ ਦੋ ਹੱਲੋ ਜੇ ਕੋ ਅਸਰ ਤੇਰੇ ਕੋਈ ਆਇਆ ਇਸ ਤਰ੍ਹਾਂ ਤੇ ਕੋ ਰਹਿਦੀ ਆ ਰਹੀ ਹੈ ਬੈਲ ਫਾਲਿਆ ਕਰ ਰਿਹਾ ਆ ਠੁੱਠੇ ਪੁਲਸਮ ਕਾਲ ਦੀ ਕਹਾਣੀ ਤੋਂ ਸ਼ੁਰੂ ਕਰਤੀ